NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪਾਪਾ ਦੇਖਿਓ ਮਾੜਾ ਜਿਹਾ।
ਹਰਪਿੰਦਰਜੀਤ ਸਿੰਘ ਜੀ, ਐਸਸੀਓ ਐਸਸੀ ਤਲਵਾੜਾ, ਉਹ ਆਉਣ ਤੇ ਆਪਣਾ ਸਨਮਾਨ ਪ੍ਰਾਪਤ ਕਰਨ। ਐਸਸੀ ਪੀਡੀਐਸ ਪੀਡੀਸੀ ਆਉਣ ਤੇ ਆਪਣਾ ਸਨਮਾਨ ਪ੍ਰਾਪਤ ਕਰਨ।
ਸਤਿ ਸ੍ਰੀ ਅਕਾਲ।
ਸਿੰਘ ਜੀ ਓਪੀ ਐਕਸਐਨ ਟਾਊਨਸ਼ਿਪ ਆਉਣ ਤੇ ਸਨਮਾਨ ਪ੍ਰਾਪਤ ਕਰਨ।
ਸਤਿ ਸ੍ਰੀ ਅਕਾਲ।
ਵਿਨੈ ਕੁਮਾਰ ਠਾਕੁਰ ਜੀ ਆਉਣ ਤੇ ਆਪਣਾ ਸਨਮਾਨ ਪ੍ਰਾਪਤ ਕਰਨ।
ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਪਾਵਰ ਵਿੰਗ, ਉਹ ਆਉਣ ਤੇ ਆਪਣਾ ਸਨਮਾਨ ਪ੍ਰਾਪਤ ਕਰਨ।
ਅਕਾਲ। ਠੀਕ ਹੈ ਜੀ, ਸ਼ੁ- ਸ਼ੁਕਰੀਆ ਜੀ।
ਕੁਮਾਰ ਐਕਸਐਨ ਪਾਵਰ ਵਿੰਗ ਆਉਣ ਤੇ ਆਪਣਾ ਸਨਮਾਨ ਪ੍ਰਾਪਤ ਕਰਨ। ਸ਼੍ਰੀ ਗੌਰਵ ਲਾਂਬਾ ਜੀ, ਐਕਸਐਨ ਮਕੈਨੀਕਲ, ਆਉਣ ਤੇ ਆਪਣਾ ਸਨਮਾਨ ਪ੍ਰਾਪਤ ਕਰਨ।
ਸਤਿ ਸ੍ਰੀ ਅਕਾਲ।
ਐਸਡੀਓ ਆਉਣ ਤੇ ਆਪਣਾ ਸਨਮਾਨ ਪ੍ਰਾਪਤ ਕਰਨ।
ਸਤਿ ਸ੍ਰੀ ਅਕਾਲ। ਠੀਕ ਹੈ, ਸ਼ੁਕਰੀਆ।
ਜੀ, ਪ੍ਰਤੀਗਿਆ ਇੱਕ ਨਈ ਸੋਚ, ਆਉਣ ਆਉਣ ਤੇ ਆਪਣਾ ਸਨਮਾਨ ਪ੍ਰਾਪਤ ਕਰਨ।
ਸਤਿ ਸ੍ਰੀ ਅਕਾਲ।
ਸ਼੍ਰੀ ਗੁਰੂ ਰਵਿਦਾਸ ਮੰਦਿਰ ਤਲਵਾੜਾ ਤੋਂ ਆਉਣ ਤੇ ਆਪਣਾ ਸਨਮਾਨ ਪ੍ਰਾਪਤ ਕਰਨ।
ਸਤਿ ਸ੍ਰੀ ਅਕਾਲ।
ਮੈਂ ਬੇਨਤੀ ਕਰਦੀ ਹਾਂ ਕਿ ਨਾਰਾਇਣ ਮੰਦਿਰ ਆਉਣ ਤੇ ਆਪਣਾ ਸਨਮਾਨ ਪ੍ਰਾਪਤ ਕਰਨ। ਕਲੱਬ ਤਲਵਾੜਾ ਆਉਣ ਤੇ ਆਪਣਾ ਸਨਮਾਨ ਪ੍ਰਾਪਤ ਕਰਨ।
ਸਤਿ ਸ੍ਰੀ ਅਕਾਲ।
ਮੈਂ ਬੇਨਤੀ ਕਰਦੀ ਹਾਂ
ਠੀਕ ਹੈ। ਠੀਕ ਹੈ।
ਸਕੂਲ ਨੂੰ ਸਮੇਂ-ਸਮੇਂ ਤੇ ਵਿੱਤੀ ਸਹਾਇਤਾ ਪ੍ਰਦਾਨ ਕੀਤੀ ਹੈ। ਅਸੀਂ ਸਾਰੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਬੇਨਤੀ ਕਰਦੀ ਹਾਂ ਕਿ ਰਿਸਪੈਕਟਿਵ ਪ੍ਰਧਾਨ ਸਰ ਸਰਦਾਰ ਸੁਰਿੰਦਰ ਸਿੰਘ ਜੀ, ਸਤਵਿੰਦਰ ਸਿੰਘ ਜੀ, ਫਾਈਨੈਂਸ ਸੈਕਟਰੀ ਸਰਦਾਰ ਸੁਰਿੰਦਰ ਸਿੰਘ ਸੈਣੀ ਜੀ, ਪ੍ਰਿੰਸੀਪਲ ਮੈਮ ਸ਼੍ਰੀਮਤੀ ਕੁਸੁਮ ਸ਼ਰਮਾ ਜੀ, ਸਰਦਾਰ ਅਮਰਜੀਤ ਸਿੰਘ ਢਿੱਲੋਂ ਜੀ ਤੇ ਮੈਡਮ ਕੁਲਦੀਪ ਕੌਰ ਜੀ ਨੂੰ ਸਨਮਾਨਿਤ ਕਰਨ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦੀ ਹਾਂ ਕਿ ਚੀਫ ਇੰਜੀਨੀਅਰ ਬਿਆਸ ਡੈਮ ਸ਼੍ਰੀ ਅਰੁਣ ਕੁਮਾਰ ਸਿਧਾਨਾ ਜੀ ਆਉਣ ਤੇ ਆਪਣਾ ਸਨਮਾਨ ਪ੍ਰਾਪਤ।
Of those students, Adarsh, son of Shri Madan Lal, he got ninety-five point five percent marks. Akshay Thakur, son of Shri Pradeep Darwal, he got ninety-three point six percent marks. Staff members, parents ਤੇ ਬੱਚਿਆਂ ਦੀ ਮਿਹਨਤ ਨੂੰ ਜਾਣੀਏ। I request Sardar Surinder Singh Saini ji, please come.
ਠੀਕ ਹੈ ਜੀ।
ਉਹ ਆਉਣ ਤੇ ਵਿਦਿਆਰਥੀਆਂ ਨੂੰ ਸਨਮਾਨਿਤ ਕਰਨ।
I request Singh Dhillon, Dhillon sir, ਤੁਸੀਂ ਵੀ ਆਓ।
ਠੀਕ ਹੈ।
ਔਰ daughter of Shri Sukhdev Singh, she got ਇੱਥੇ ਖੜੇ ਹੋਣ ਤੇ ਸਾਰਿਆਂ ਨੂੰ ਮਾਣ ਮਹਿਸੂਸ ਕਰਾਉਣ।
ਠੀਕ ਹੈ ਜੀ।
I will announce the names of those students who got first, second, third position in plus two class examination. Science stream students, first is Ishan, son of Shri Anil Kumar.
ਕਿਤੇ ਬਜ਼ੁਰਗਾਂ ਨਾਲ ਧੱਕਾ ਹੁੰਦਾ, ਕਿਤੇ ਬੱਚਿਆਂ ਨਾਲ ਧੱਕਾ ਹੁੰਦਾ, ਉਹਦੇ ਲਈ ਜਿਹੜੀ ਵਕੀਲ ਹੈ ਇਹ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਫ੍ਰੀ ਦਿੰਦੀ ਹੈ। ਐਸਸੀ ਜਾਤ ਨਾਲ ਸੰਬੰਧਿਤ, ਐਸਟੀ ਜਾਤ ਨਾਲ ਸੰਬੰਧਿਤ, ਔਰਤ ਕਿਸੇ ਵੀ ਜਾਤ ਨਾਲ ਸੰਬੰਧਿਤ ਹੋਵੇ, ਬੱਚਾ ਕਿਸੇ ਵੀ ਜਾਤ ਨਾਲ ਸੰਬੰਧਿਤ ਹੋਵੇ, ਜਾਂ ਉਹ ਵਿਅਕਤੀ ਜਿਹਦੀ ਸਾਲਾਨਾ ਤਿੰਨ ਲੱਖ ਰੁਪਏ ਤੋਂ ਘੱਟ ਆਮਦਨ ਹੋਵੇ, ਉਹ ਕਿਸੇ ਵੀ ਜਾਤ ਦਾ ਹੋਵੇ, ਉਹਨੂੰ ਵਕੀਲ ਦੀਆਂ ਸੇਵਾਵਾਂ ਜਿਹੜੀਆਂ ਮੁਫਤ ਦਿੱਤੀਆਂ ਜਾਂਦੀਆਂ। ਕਿਤੇ ਵੀ ਰਿਸ਼ਤੇਦਾਰੀ 'ਚ, ਤੁਹਾਡੇ ਘਰਾਂ 'ਚ ਤੁਹਾਨੂੰ ਕੋਈ ਲੋੜ ਪਵੇ ਤਾਂ ਤੁਸੀਂ ਵਕੀਲ ਫ੍ਰੀ ਲੈ ਸਕਦੇ ਹੋ। ਉਹਦੇ ਲਈ ਉੱਨੀ ਸੌ ਅਠਾਹਠ ਨੰਬਰ ਦੇ ਉੱਤੇ ਕਾਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਬਾਕੀ ਤੁਹਾਡਾ ਜਿਹੜਾ ਜੀਵਨ ਹੈ ਉਹ ਇੱਥੇ ਆਉਂਦਿਆਂ ਤੁਹਾਨੂੰ ਬੜਾ ਮਹਿਸੂਸ ਹੋਇਆ ਹੋਵੇਗਾ, ਤੁਸੀਂ ਚੰਗਾ ਮਹਿਸੂਸ ਕੀਤਾ ਹੋਵੇਗਾ। ਕਿੰਨਾ ਚੰਗਾ ਮਹਿਸੂਸ ਕੀਤਾ? ਹਾਂ, ਇੱਥੋਂ ਜੋ ਤੁਹਾਨੂੰ ਸਿੱਖਿਆ ਮਿਲੀ ਹੈ ਤੁਹਾਡੇ ਜੀਵਨ ਨੂੰ ਸੁਧਾਰਨ ਵਾਸਤੇ, ਜੋ ਆਪਾਂ ਗਲਤੀਆਂ ਕੀਤੀਆਂ ਉਹਨਾਂ ਨੂੰ ਸੁਧਾਰਨ ਵਾਸਤੇ ਅਸੀਂ ਇੱਥੋਂ ਬੜਾ ਕੁਝ ਲੈ ਕੇ ਜਾਣਾ ਔਰ ਸਿੱਖਿਆ ਵੀ ਹੈ, ਉਹਨੂੰ ਭੁੱਲਣਾ ਨਹੀਂ ਹੈ। ਘਰ ਜਾ ਕੇ ਜਿਹੜਾ ਇੱਥੇ ਇੱਕ ਮਹੀਨੇ 'ਚ ਤੁਹਾਨੂੰ ਦੱਸਿਆ ਗਿਆ ਉਹਨੂੰ ਚੇਤੇ ਰੱਖਣਾ, ਚੇ- ਚੇਤੇ ਰੱਖਣਾ ਔਰ ਜਿਹੜਾ ਇੱਥੋਂ ਤੁਹਾਨੂੰ ਦੱਸਿਆ ਉਹਦੇ ਨਾਲ ਬਸ ਆਪਣੇ ਮਾਂ-ਬਾਪ ਦੇ ਕਹਿਣੇ 'ਚ ਰਹੋ। ਜਿਹੜਾ ਮਾਂ-ਬਾਪ ਦੇ ਕਹਿਣੇ 'ਚ ਰਹਿ ਗਿਆ ਉਹ ਸਭ ਕੁਝ ਹੈ, ਠੀਕ ਹੈ। ਆਪਣੇ ਮਾਂ ਬਾਰੇ ਸੋਚਣਾ, ਡੈਡੀ ਬਾਰੇ ਸੋਚਣਾ, ਭੈਣਾਂ ਬਾਰੇ ਸੋਚਣਾ। ਰੱਖੜੀ ਦਾ ਤਿਉਹਾਰ ਆਉਣ ਵਾਲੇ ਮਹੀਨੇ 'ਚ ਆ ਰਿਹਾ। ਉਹ ਜੇ ਅਸੀਂ ਅ, ਜੀਵਨ ਦੀ ਲਾਈਨ ਤੋਂ ਹਟ ਕੇ ਦੂਸਰੀ ਲਾਈਨ ਤੇ ਹੋ ਗਏ, ਜਿੱਧਰੋਂ ਆਪਾਂ ਮੁੜੇ ਆ, ਤਾਂ ਫਿਰ ਭੈਣ ਦਾ ਵੀ ਕੋਈ ਹਾਲ ਨਹੀਂ, ਮਾਂ ਦਾ ਵੀ ਕੋਈ ਹਾਲ ਨਹੀਂ, ਪਿਓ ਦਾ ਵੀ, ਉਹ ਇੱਜ਼ਤ ਵੀ ਖਰਾਬ ਹੈ, ਆਪਣੀ ਵੀ ਇੱਜ਼ਤ ਖਰਾਬ ਹੈ। ਅਸੀਂ ਅਕਸਰ ਦੇਖਦੇ ਹਾਂ ਵੀ ਜਿਹੜਾ ਬੰਦਾ
ਹਾਂਜੀ, ਜੈਕਾਰਾ ਸ਼ੰਕਰ ਭਗਵਾਨ ਜੀ ਕਾ, ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ ਪਿਆਰਿਓ, ਬਹੁਤ ਹੀ ਖੂਬਸੂਰਤ ਟਰੈਕ ਰਿਲੀਜ਼ ਹੋਇਆ ਹੈ, ਵੱਜੇ ਡਮਰੂ, ਭੋਲੇਨਾਥ ਜੀ ਦਾ ਭਜਨ, ਔਰ ਬਾ ਕਮਾਲ ਲਿਖਿਆ ਹੈ ਸਾਡੇ ਪੁਰਸ਼ੋਤਮ ਚੰਦ ਜੀ, ਜੋ ਇਸ ਦੁਨੀਆ ਵਿੱਚ ਨਹੀਂ ਹੈ। ਉਹਨਾਂ ਨੇ ਬਾ ਕਮਾਲ ਇਸ ਭਜਨ ਨੂੰ ਲਿਖਿਆ ਹੈ ਤੇ ਖੂਬਸੂਰਤ ਗਾਇਆ ਹੈ ਸਾਡੇ ਸਤਿਕਾਰਯੋਗ ਸਾਡੇ ਵੱਡੇ ਭਾਜੀ ਦਿਲਬਰ ਜੀ ਦਿਲਬਰ। ਉਹਨਾਂ ਨੇ ਬਹੁਤ ਹੀ ਖੂਬਸੂਰਤ ਇਸ ਭਜਨ ਨੂੰ ਨਿਭਾਇਆ ਹੈ ਔਰ ਅਸੀਂ ਆਸ ਰੱਖਦੇ ਹਾਂ ਕਿ ਇਸ ਭਜਨ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ, ਆਪਣਾ ਬਣਦਾ ਪਿਆਰ ਦੇਣਾ ਹੈ। Thank you, ਮਿਹਰਬਾਨੀ, ਧੰਨਵਾਦ ਜੀ।
ਮੈਂ ਤੁਹਾਡਾ ਵੀਰ ਬਲਵਿੰਦਰ ਭੰਗਲ। ਮੇਰੇ ਛੋਟੇ ਵੀਰ ਦਿਲਬਰ ਜੀ ਦਿਲਬਰ, ਜਿਨ੍ਹਾਂ ਦਾ ਧਾਰਮਿਕ ਗੀਤ ਰਿਲੀਜ਼ ਹੋਇਆ ਅੱਜ ਵੱਜੇ ਡਮਰੂ, ਜਿਨ੍ਹਾਂ ਨੇ ਬਹੁਤ ਪਹਿਲਾਂ ਵੀ ਅਨੇਕਾਂ ਗੀਤ ਆਪਣੇ ਲੋਕਾਂ ਦੀ ਝੋਲੀ ਵਿੱਚ ਪਾਏ ਆ। ਇਹ Song ਜਿਹੜਾ ਧਾਰਮਿਕ ਵਾ, ਇਹਨੂੰ ਸਾਰੇ ਹੀ ਸੁਣੋ, ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਜਿਹੜਾ ਲੋਕਾਂ ਦੇ ਵਿੱਚ ਜਾ ਸਕੇ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ।
ਜੈ ਭੋਲੇਨਾਥ ਕੀ। ਮੈਂ ਤੁਹਾਡਾ ਵੀਰ ਗਾਇਕ ਦਿਲਵਰ ਜੀ ਦਿਲਵਰ, ਜੋ ਕਿ ਮੇਰਾ ਨਵਾਂ ਟਰੈਕ ਭੋਲੇ ਸ਼ੰਕਰ ਦਾ ਧਾਰਮਿਕ ਗੀਤ ਟਰੈਕ ਆਇਆ ਵੱਜੇ ਡਮਰੂ, ਜਿਸ ਦੇ ਲੇਖਕ ਹਨ ਪੁਰਸ਼ੋਤਮ ਚਾਂਦ ਜੀ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੀ ਯਾਦ ਦੇ ਵਿੱਚ, ਨਿੱਘੀ ਯਾਦ ਦੇ ਵਿੱਚ, ਰਾਣਾ ਜੀ ਸਮੁੰਦਰੇ ਵਾਲੇ ਦੇ, ਉਹਨਾਂ ਦੀ ਯਾਦ ਦੇ ਵਿੱਚ ਇਹ ਮੈਂ ਗੀਤ ਰਿਕਾਰਡ ਕਰਵਾਇਆ ਤੇ ਅਸ਼ੀਰਵਾਦ ਆਦਰਨੀय ਪੂਜਨੀय ਗੁਰੂਦੇਵ ਜਿੰਦ ਬਾਬਾ ਜੀ ਦੀ ਕਿਰਪਾ ਦੇ ਨਾਲ ਇਹ ਗੀਤ ਇਹ ਰਿਲੀਜ਼ ਕੀਤਾ ਗਿਆ। ਪੀ ਐਸ ਅਪ ਕੰਪਨੀ ਵੱਲੋਂ ਰਿਲੀਜ਼ ਕੀਤਾ ਗਿਆ। ਇਸ ਨੂੰ ਅਰਸ਼ ਅਮਨ ਨੇ ਮਿਊਜ਼ਿਕ ਦਿੱਤਾ ਤੇ ਵੀਡੀਓ ਡਾਇਰੈਕਟਰ ਸਾਡੇ ਹਰਪ੍ਰੀਤ ਵਾਲੀਆ ਜੀ ਤੇ ਪ੍ਰੋਡਿਊਸਰ ਸਾਹਿਬ ਸਾਡੇ ਜਸਵਿੰਦਰ ਵਾਲੀਆ ਜੀ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਕਲਾਕਾਰ ਸੰਗੀਤ ਸਭਾ, ਸਾਡੇ ਪ੍ਰਧਾਨ ਜੀ ਲਖਵਿੰਦਰ ਲੱਖਾ ਜੀ, ਸਾਡੇ ਬਲਵਿੰਦਰ ਭੰਗਲ ਜੀ, ਲਖਵਿੰਦਰ ਲੱਖਾ ਚਰਾਣ ਵਾਲੇ, ਵਾਸਦੇਵ ਪਰਦੇਸੀ ਸਾਹਿਬ, ਇਹਨਾਂ ਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਤੇ ਵੀਰਪਾਨ ਕੁਲਦੀਪ ਕੁਮਾਰ ਜੀ ਢੋਲਕੀ ਮਾਸਟਰ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਵੀਰਭਾਨ।
ਇਹਨਾਂ ਨੂੰ ਬਹੁਤ ਬਹੁਤ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਭੋਲੇਨਾਥ ਕੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਲਖਵਿੰਦਰ ਸੁਰਾਪੁਰੀਆ, ਤੁਹਾਡਾ ਪੁਰਾਣਾ ਮਿੱਤਰ। ਅੱਜ ਕਲਾਕਾਰ ਸੰਗੀਤ ਸਭਾ ਦੇ ਸਾਰੇ ਅਹੁਦੇਦਾਰਾਂ ਨੇ ਮਹਾਨ ਗਾਇਕ, ਸੁਰੀਲਾ ਗਾਇਕ ਦਿਲਬਰ ਜੀ ਦਿਲਬਰ, ਜਿਨ੍ਹਾਂ ਦਾ ਗੀਤ ਹੈ, ਭੇਟ ਹੈ, ਵੱਜੇ ਡਮਰੂ। ਸ਼ਿਵ ਜੀ ਮਹਾਰਾਜ ਦਾ ਆਸਰਾ ਲੈ ਕੇ ਡਮਰੂ ਵਜਾਇਆ ਇਹਨਾਂ ਨੇ, ਬੜਾ ਸੁਰ 'ਚ ਵਜਾਇਆ। ਸੁਣਨ ਵਾਲੀ ਭੇਟ ਹੈ, ਮਿੱਠੀ ਭੇਟ ਹੈ। ਚਾਂਦ ਬਲਾਚੌਰ ਸਾਹਿਬ, ਪੁਰਸ਼ੋਤਮ ਚਾਂਦ ਬਲਾਚੌਰੀਆ, ਜਿਹੜੇ ਸਾਡੇ ਵਿਚਕਾਰ ਨਹੀਂ, ਪਰ ਉਹਨਾਂ ਦੀ ਕਲਮ ਤੋਂ ਲਿਖਿਆ ਹੋਇਆ ਗੀਤ ਹੈ। ਅੰਸ਼ ਅਮਨ ਨੇ ਇਹਨਾਂ ਨੂੰ ਅਹ, ਪਰੋਇਆ ਸੰਗੀਤਕ ਧੁਨਾਂ ਦੇ ਵਿੱਚ। ਦਿਲਬਰ ਜੀ ਦਿਲਬਰ ਨੇ ਬੜਾ ਨਿਭਾਇਆ ਤੇ ਬੜਾ ਗਾਇਆ ਸਾਰੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser center, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।